ਥਾਪਿਆ ਨਾ ਜਾਏ,
ਥਾਪਿਆ ਨਾ ਜਾਏ,
ਕੀਤਾ ਨਾ ਹੋਏ,
ਕੀਤਾ ਨਾ ਹੋਏ, ਆਪੇ ਆਪ
ਆਪੇ ਆਪ ਨਿਰੰਜਨ ਸੋਏ।
ਨਿਰੰਜਨ ਸੋਏ।
ਨੰਨੇ ਨੂੰ ਸਿਹਾਰੀਆ, ਨਿਰੰਜਨ ਨਹੀਂ ਕਹਿਣਾ, ਨਿਰੰਜਨ।
ਨਿਰੰਜਨ।
ਨੰਨੇ ਸਿਹਾਰੀ ਨੇ, ਇਹ ਆਵਾਜ਼ ਆਉਣੀ ਆ, ਨਿਰੰਜਨ।
ਨਿਰੰਜਨ।
ਨਿਰੰਜਨ ਸੋਏ, ਜਿਨ ਸੇਵਿਆ ਤਿਨ ਪਾਇਆ ਮਾਨ।
ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ।
ਨਾਨਕ ਗਾਵੀਐ ਗੁਣੀ ਨਿਧਾਨ।
ਨਾਨਕ ਗਾਵੀਐ ਗੁਣੀ ਨਿਧਾਨ।
ਗਾਵੀਐ ਸੁਣੀਐ
ਗਾਵੀਐ ਸੁਣੀਐ
ਮਨ ਰਖੀਐ ਭਾਉ।
ਮਨ ਰਖੀਐ ਭਾਉ।
ਦੁਖ ਪਰਹਰਿ ਸੁਖ ਘਰ ਲੈ ਜਾਏ।
ਦੁਖ ਪਰਹਰਿ ਸੁਖ ਘਰ ਲੈ ਜਾਏ।
ਗੁਰਮੁਖ ਨਾਦੰ ਗੁਰਮੁਖ ਵੇਦੰ।
ਗੁਰਮੁਖ ਨਾਦੰ ਗੁਰਮੁਖ ਵੇਦੰ।
ਵੇਦੰ ਦੋ ਹੀ ਅੱਖਰ ਬੋਲਣੇ, ਦੱਦੇ ਟਿੱਪੀ ਦੰ।
ਵੇਦੰ।
ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ।
ਗੁਰਮੁਖ ਨਾਦੰ ਗੁਰਮੁਖ ਵੇਦੰ। ਗੁਰਮੁਖ ਰਹਿਆ ਸਮਾਈ।
ਰਹਿਆ ਹਾਹੇ ਨੂੰ ਸਿਹਾਰੀਆ, ਰਹਿਆ।
ਰਹਿਆ। ਰਹਿਆ।
ਰਹਿਆ।
ਰਹਿਆ।
ਗੁਰਮੁਖ ਰਹਿਆ ਸਮਾਈ।
ਗੁਰਮੁਖ ਰਹਿਆ ਸਮਾਈ।
ਗੁਰ ਈਸਰ ਗੁਰ ਗੋਰਖ
ਗੁਰ ਈਸਰ ਗੁਰ ਗੋਰਖ
ਬਰਮਾ ਗੁਰ।
ਬਰਮਾ ਗੁਰ।
ਇੱਥੇ ਵਿਸਰਾਮ ਲਾਉਣਾ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ।
ਗੁਰ ਈਸਰ ਗੁਰ ਗੋਰਖ ਬਰਮਾ ਗੁਰ। ਪਾਰਬਤੀ ਮਾਈ।
ਜੇ ਹਉ ਜਾਣਾ
ਜੇ ਹਉ ਜਾਣਾ ਆਖਾ ਨਾਹੀ।
ਆਖਾਂ ਨਾਹੀ ਕਹਿਣਾ ਕਥਨ ਨਾ ਜਾਈ।
ਕਹਿਣਾ ਕਥਨ ਨਾ ਜਾਈ।
ਗੁਰਾ ਇੱਕ ਦੇਹ ਬੁਝਾਈ।
ਗੁਰਾ ਇੱਕ ਦੇਹ ਬੁਝਾਈ।
ਗੁਰਾ ਸ਼ਬਦ ਨੂੰ ਬਿੰਦੀ ਨਹੀਂ ਲਾਉਣੀ, ਗੁਰਾ ਨਹੀਂ ਕਹਿਣਾ, ਗੁਰਾ ਇੱਥੇ ਪਰਮੇਸ਼ਰ ਦਾ ਵਾਚਕ ਆ। ਗੁਰਾ ਗੁਰਾ ਇੱਕ ਦੇਹ ਬੁਝਾਈ।
ਗੁਰਾ ਗੁਰਾ ਇੱਕ ਦੇਹ ਬੁਝਾਈ।
ਦੇਹ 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 ਬੁਝਾਈ।
ਦੇਹ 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 ਬੁਝਾਈ।
ਸਭਨਾ ਜੀਆਂ ਕਾ
ਸਭਨਾ ਜੀਆਂ ਕਾ ਏਕੋ ਦਾਤਾ।
ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ।
ਸੋ ਮੈਂ ਵਿਸਰ ਨਾ ਜਾਈ।
ਤੀਰਥ ਨਾਵਾ ਭਾਰਾ ਕਰਕੇ ਸ਼ਬਦ ਬੋਲਣਾ, ਨਹਾਉਣ ਦਾ ਵਾਚਕ ਆ।
ਤੀਰਥ ਨਾਵਾ।
ਤੀਰਥ ਨਾਵਾ ਜੇ ਤਿਸ ਭਾਵਾ ਵਿਣ ਭਾਣੇ ਕੇ ਨਹਾਏ ਕਰੀ।
ਤੀਰਥ ਨਾਵਾ। ਜੇ ਤਿਸ ਭਾਵਾ। ਵਿਣ ਭਾਣੇ ਕੇ ਨਾਏ ਕਰੀ।
ਇਹ ਨਹਾਏ ਸ਼ਬਦ ਵੀ ਭਾਰਾ ਕਰਕੇ ਬੋਲਣਾ ਵੀ ਨਹਾਉਣ ਦਾ ਵਾਚਕ ਆ। ਕੇ ਨਹਾਏ ਕਰੀ।
ਕੇ ਨਾਏ ਕਰੀ।
ਜੇਤੀ ਸਿਰਠ ਉਪਾਈ ਵੇਖਾਂ।
ਜੇਤੀ ਸਿਰਠ ਉਪਾਈ ਵੇਖਾ।
ਊੜੇ ਨੂੰ ਔਂਕੜਾ ਅਪਾਈ ਨਹੀਂ ਕਹਿਣਾ, ਉਪਾਈ। ਊੜੇ ਔਂਕੜ ਉਹ ਦੀ ਆਵਾਜ਼ ਆਉਣੀ ਆ। ਉਪਾਈ ਵੇਖਾਂ।
ਉਪਾਈ ਵੇਖਾ।
ਵਿਣ ਕਰਮਾ ਕੇ ਮਿਲੈ ਲਈ।
ਵਿਣ ਕਰਮਾ ਕੇ ਮਿਲੇ ਲਈ।
ਮਤ ਵਿੱਚ
ਮਤ ਵਿੱਚ
ਰਤਨ ਜਵਾਹਰ ਮਾਣਿਕ।
ਰਤਨ ਜਵਾਹਰ ਮਾਣਕ।
ਨਾਣੇ ਨੂੰ ਸਿਹਾਰੀ ਆ, ਮਾਣਿਕ।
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 ਰਤਨ ਜਵਾਹਰ ਮਾਣਿਕ।
ਰਤਨ ਜਵਾਹਰ ਮਾਣਿਕ।
ਜੇ ਇੱਕ ਗੁਰ ਕੀ ਸਿੱਖ ਸੁਣੀ।
ਜੇ ਇੱਕ ਗੁਰ ਕੀ ਸਿੱਖ ਸੁਣੀ।
ਗੁਰਾ।
ਗੁਰਾ।
ਇੱਕ ਦੇਹ ਬੁਝਾਈ।
ਇੱਕ ਦੇਹ ਬੁਝਾਈ।
ਦੇਹ।
ਦੇਹ।
ਦੱਦੇ ਦੀ ਆਵਾਜ਼ ਥੋੜੀ ਲੰਮੀ ਕਰਕੇ ਬੋਲਣੀ, ਦੇਹ।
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 ਗੁਰਾ।
ਗੁਰਾ।
ਇੱਥੇ ਬਿੰਦੀ ਨਹੀਂ ਲਾਉਣੀ, ਗੁਰਾ ਕਹਿਣਾ, ਗੁਰਾ।
ਗੁਰਾ।
ਇੱਕ ਦੇਹ ਬੁਝਾਈ।
ਇੱਕ ਦੇਹ ਬੁਝਾਈ।
ਸਭਨਾ ਜੀਆਂ ਕਾ।
ਸਭਨਾ ਜੀਆਂ ਕਾ।
ਇੱਕ ਦਾਤਾ।
ਏਕੋ ਦਾਤਾ।
ਸੋ ਮੈਂ ਵਿਸਰ ਨਾ ਜਾਈ।
ਸੋ ਮੈਂ ਵਿਸਰ ਨਾ ਜਾਈ।
ਜੇ ਜੁਗ ਚਾਰੇ ਆਰਜਾ।
ਜੇ ਜੁਗ ਚਾਰੇ ਆਰਜਾ।
ਹੋਰ ਦਸੂਣੀ ਹੋਏ।
ਹੋਰ ਦਸੂਣੀ ਹੋਏ।
ਨਵਾਂ ਖੰਡਾਂ ਵਿੱਚ ਜਾਣੀਐ।
ਨਵਾਂ ਖੰਡਾਂ ਵਿੱਚ ਜਾਣੀਐ।
ਨਾਲ ਚੱਲੈ ਸਭ ਕੋਏ।
ਨਾਲੇ ਚੱਲੈ ਸਭ ਕੋਏ।
ਚੰਗਾ ਨਾਉ ਰਖਾਏ ਕੈ।
ਚੰਗਾ ਨਾਉ ਰਖਾਏ ਕੈ।
ਜਸ ਕੀਰਤ ਜਗ ਲੇ।
ਜਸ ਕੀਰਤ ਜਗ ਲੇ।
ਈੜੀ ਨੂੰ ਸਿਹਾਰੀ ਆ, ਲੇ ਏ।
ਲੇ।
ਲੇ ਏ।
ਲੇ।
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 ਜੇ ਤਿਸ ਨਦਰ ਨਾ ਆਵਈ।
ਜੇ ਤਿਸ ਨਦਰ ਨਾ ਆਵਈ।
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 ਤਾਂ ਬਾਤ ਨਾ ਪੁੱਛੈ ਕੇ।
ਤਾ ਬਾਤ ਨਾ ਪੁੱਛੈ ਕੇ।
ਕੀਟਾ ਅੰਦਰ ਕੀਟ ਕਰ।
ਕੀਟਾ ਅੰਦਰ ਕੀਟ ਕਰ।
ਦੋਸੀ ਦੋਸ ਧਰੇ।
ਦੋਸੀ ਦੋਸ ਧਰੇ।
ਨਾਨਕ।
ਨਾਨਕ।
ਨਿਰਗੁਣ ਗੁਣ ਕਰੇ।
ਨਿਰਗੁਣ ਗੁਣ ਕਰੇ।
ਗੁਣਵੰਤਿਆ ਗੁਣ ਦੇ।
ਗੁਣਵੰਤਿਆ ਗੁਣ ਦੇ।
ਤੇਹਾ ਕੋਇ ਨਾ ਸੁਝਈ।
ਤੇਹਾ ਕੋਈ ਨਾ ਸੁਝਈ।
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 ਸੁਝ ਈ ਨਹੀਂ ਕਹਿਣਾ, ਇਕੱਠਾ ਬੋਲਣਾ, ਸੁਝਈ।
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 ਤੇਹਾ ਕੋਇ ਨਾ ਸੁਝਈ।
ਤੇਹਾ ਕੋਈ ਨਾ ਸੁਝਈ।
ਜੇ ਤਿਸ ਗੁਣ ਕੋਏ ਕਰੇ।
ਜੇ ਤਿਸ ਗੁਣ ਕੋਏ ਕਰੇ।
ਸੁਣਿਐ।
ਸੁਣਿਐ।
ਨਾਣੇ ਨੂੰ ਸਿਹਾਰੀ ਆ, ਸੁਣਿਐ।
ਸੁਣਿਐ।
ਸਿੱਧ ਪੀਰ ਸੁਰਨਾਥ।
ਸਿੱਧ ਪੀਰ ਸੁਰਨਾਥ।
ਸੁਣਿਐ।
ਸੁਣਿਐ।
ਧਰਤ ਧਵਲ ਆਕਾਸ।
ਧਰਤ ਧਵਲ ਆਕਾਸ।
ਐੜੇ ਨੂੰ ਕੰਨਾ, ਆਕਾਸ।
ਆਕਾਸ।
ਧਰਤ ਧਵਲ ਆਕਾਸ।
ਧਰਤ ਧਵਲ ਆਕਾਸ।
ਸੁਣਿਐ।
ਸੁਣਿਐ।
ਦੀਪ ਲੋ ਪਾਤਾਲ।
ਦੀਪ ਲੋ ਪਾਤਾਲ।
ਐੜਾ ਮੁਕਤਾ ਲੱਲੇ ਹੋੜਾ ਲੋ, ਐੜਾ ਮੁਕਤਾ ਅ, ਇੰਨੀ ਕੁ ਆਵਾਜ਼ ਬੋਲਣੀ ਆ। ਲੱਲੇ ਦੀ ਆਵਾਜ਼ ਥੋੜੀ ਲੰਮੀ ਕਰਕੇ ਬੋਲਣੀ ਆ, ਲੋ।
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 ਦੀਪ ਲੋ ਪਾਤਾਲ।
ਦੀਪ ਲੋ ਪਾਤਾਲ।
ਪੱਪੇ ਨੂੰ ਕੰਨਾ, ਪਾਤਾਲ।
ਪਾਤਾਲ।
ਸੁਣਿਐ।
ਸੁਣਿਐ।
ਪੋਹਿ ਨਾ ਸਕੈ ਕਾਲ।
ਪੋਹਿ ਨਾ ਸਕੈ ਕਾਲ।
ਸਕੈ ਸ਼ਬਦ ਪੋਲਾ ਜਿਹਾ ਬੋਲਣਾ, ਪੋਹਿ ਨਾ ਸਕੈ ਕਾਲ।
ਪੋਹਿ ਨਾ ਸਕੈ ਕਾਲ।
ਨਾਨਕ।
ਨਾਨਕ।
ਭਗਤਾ ਸਦਾ ਵਿਗਾਸ।
ਭਗਤਾ ਸਦਾ ਵਿਗਾਸ।
ਸੁਣਿਐ।
ਸੁਣਿਐ।
ਦੂਖ ਪਾਪ ਕਾ ਨਾਸ।
ਦੂਖ ਪਾਪ ਕਾ ਨਾਸ।
ਸੁਣਿਐ।
ਸੁਣਿਐ।
ਈਸਰ ਬਰਮਾ ਇੰਦ।
ਈਸਰ ਬਰਮਾ ਇੰਦ।
ਸੁਣਿਐ।
ਸੁਣਿਐ।
ਮੁਖ ਸਾਲਾਹਣ ਮੰਦ।
ਮੁਖ ਸਲਾਹਣ ਮੰਦ।
ਸੱਸੇ ਨੂੰ ਕੰਨਾ, ਸਾਲਾਹਣ।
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 ਮੁਖ ਸਾਲਾਹਣ ਮੰਦ।
ਮੁਖ ਸਾਲਾਹਣ ਮੰਦ।
ਸੁਣਿਐ।
ਸੁਣਿਐ।
ਜੋਗ ਜੁਗਤਿ ਤਨ ਭੇਦ।
ਜੋਗ ਜੁਗਤ ਤਨ ਭੇਦ।
ਸੁਣਿਐ।
ਸੁਣਿਐ।
ਸਾਸਤ ਸਿਮਰਤ ਵੇਦ।
ਸਾਸਤ ਸਿਮਰਤ ਵੇਦ।
ਨਾਨਕ।
ਨਾਨਕ।
ਭਗਤਾ ਸਦਾ ਵਿਗਾਸ।
ਭਗਤਾ ਸਦਾ ਵਿਗਾਸ।
ਸੁਣਿਐ।
ਸੁਣਿਐ।
ਦੂਖ ਪਾਪ ਕਾ ਨਾਸ।
ਦੂਖ ਪਾਪ ਕਾ ਨਾਸ।